ਸਰਬ ਸਾਂਝਾ ਦਰਬਾਰ ਮਾਤਾ ਸੱਤਿਆ ਦੇਵੀ ਜੀ ਤੇ ਬਾਪੂ ਰੰਗੜ ਬਾਦਸ਼ਾਹ ਜੀ, ਕਨੇਡਾ ਵਾਲੇ ਤੇ ਬੰਗਿਆਂ ਵਾਲੇ ਸੰਗਤਾਂ ਬਾਬਾ ਜੀ ਦੇ ਦਰਬਾਰ ਦੇ ਉੱਤੇ ਜਾਣ ਵਾਸਤੇ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਨੇ। ਸ਼ਾਹ ਤਲਾਈ ਤੋਂ ਚੱਲ ਰਹੀਆਂ ਨੇ ਹੌਲੀ ਹੌਲੀ। ਦੇਖੋ ਜੀ, ਸੋਹਣੇ ਸੋਹਣੇ ਝੰਡਿਆਂ ਦੇ ਨਾਲ ਸੰਗਤਾਂ ਪੂਰੀ ਤਰ੍ਹਾਂ ਲਾਈਨ ਦੇ ਵਿੱਚ ਪੂਰੀ ਵਿਵਸਥਾ ਦੇ ਨਾਲ ਚੱਲਦੀਆਂ ਜੀ। ਜਿੰਨੀ ਸੰਗਤ ਹੈ, ਉਨੇ ਹੀ ਬਾਬਾ ਜੀ ਦੇ ਸੋਹਣੇ ਸੋਹਣੇ ਝੰਡੇ ਨੇ। ਬਹੁਤ ਹੀ ਖੂਬਸੂਰਤ ਦ੍ਰਿਸ਼ ਬਾਬਾ ਜੀ ਦੀ ਪਵਿੱਤਰ ਨਗਰੀ ਸ਼ਾਹ ਤਲਾਈ ਤੋਂ, ਜਦੋਂ ਸੰਗਤਾਂ ਗੁਫਾ ਨੂੰ ਚੱਲਣ ਲੱਗਦੀਆਂ ਨੇ, ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਚੱਲਣ ਲੱਗਦੀਆਂ ਨੇ, ਉਸ ਟਾਈਮ ਦੇ ਖੂਬਸੂਰਤ ਦ੍ਰਿਸ਼ ਜੀ। ਹੋਰ ਵੀ ਬਹੁਤ ਵੀਡੀਓ ਪਏ ਨੇ ਹਜੇ, ਹੌਲੀ ਹੌਲੀ ਭਗਤਾਂ ਦੇ ਰੂਬਰੂ ਕਰਾਂਗੇ। ਦੇਖੋ ਜੀ, ਰੱਸੀ ਲੱਗਦੀ ਹੈ ਇੱਕ ਸਾਈਡ ਤੇ, ਸੰਗਤਾਂ ਅਨੁਸ਼ਾਸਨ ਦੇ ਵਿੱਚ ਰਹਿੰਦੀਆਂ ਨੇ ਔਰ ਪਿਆਰ ਔਰ ਸਤਿਕਾਰ ਨਾਲ ਬਾਬਾ ਜੀ ਦਾ ਗੁਣਗਾਨ ਕਰਦੇ ਹੋਏ ਗੁਫਾ ਵੱਲ ਨੂੰ ਚਾਲੇ ਪਾਉਂਦੇ ਨੇ ਬਾਬਾ ਜੀ ਦੇ ਭਗਤ ਪਿਆਰੇ। ਦੇਖੋ ਜੀ, ਖੂਬਸੂਰਤ ਵਿਊ ਬਾਬਾ ਜੀ ਦੀ ਪਵਿੱਤਰ ਨਗਰੀ ਸ਼ਾਹ ਤਲਾਈ ਤੋਂ, ਸੰਗਤਾਂ ਜਦੋਂ ਚਾਲੇ ਪਾਉਂਦੀਆਂ ਨੇ ਡਿਉਟ ਸਿੱਧ ਨੂੰ। ਪੂਰਾ ਦਿਨ ਹੀ ਤਕਰੀਬਨ ਤਕਰੀਬਨ ਲੱਗ ਜਾਂਦਾ ਇਹਨਾਂ ਨੂੰ ਗੁਫਾ ਤੇ ਜਾਂਦਿਆਂ ਹੋਇਆਂ ਨੂੰ। ਭਗਤ ਆਪਣੀ ਮਸਤੀ ਦੇ ਵਿੱਚ ਰਹਿੰਦੇ ਨੇ, ਬਾਬਾ ਜੀ ਦਾ ਗੁਣਗਾਨ ਕਰਦੇ ਨੇ। ਬਹੁਤ ਹੀ ਖੂਬਸੂਰਤ ਵਿਊ ਸ਼ਾਹ ਤਲਾਈ ਦੇ ਵਿੱਚ ਬਾਬਾ ਜੀ ਦੀਆਂ ਸੰਗਤਾਂ, ਸਰਬ ਸਾਂਝੇ ਦਰਬਾਰ ਵਾਲੇ ਭਗਤਾਂ ਦੀਆਂ ਰੌਣਕਾਂ, ਸੋਹਣੇ ਸੋਹਣੇ ਝੰਡਿਆਂ ਦੇ ਨਾਲ ਬਾਬਾ ਜੀ ਦੇ ਦਰਬਾਰ ਨੂੰ ਜਾਣ ਵਾਸਤੇ। ਅਸੀਂ ਬਹੁਤ ਕਰਮਾਂ ਵਾਲੇ ਹਾਂ ਕਿ ਸਾਨੂੰ ਇੰਨੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਰਿਹਾ। ਦੇਖੋ ਜੀ, ਸੰਗਤਾਂ ਕਿਵੇਂ ਲੱਗੀਆਂ ਹੋਈਆਂ ਨੇ ਲਾਈਨਾਂ ਦੇ ਵਿੱਚ। ਇੱਕ ਲਾਈਨ ਹੋਊਗੀ, ਇੱਕ ਲਾਈਨ ਦੇ ਵਿੱਚ ਚੱਲਣਗੇ ਤਾਂ ਕਿ ਟ੍ਰੈਫਿਕ ਨੂੰ ਵਿਘਨ ਨਾ ਪਵੇ, ਟ੍ਰੈਫਿਕ ਵੀ ਸੁਚਾਰੂ ਰੂਪ ਨਾਲ ਚੱਲਦੀ ਰਹੇ। ਸ਼ਾਹ ਤਲਾਈਆਂ ਦੇ ਵਿੱਚ ਭਗਤਾਂ ਦੀਆਂ ਚੌਂਕੀਆਂ ਵੀ ਲੱਗਦੀਆਂ ਨੇ, ਉਹ ਵੀਡੀਓ ਵੀ ਤੁਹਾਡੇ ਰੂਬਰੂ ਕਰਾਂਗੇ।